ਜੀ।
ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਜਾਖੜ ਕੀ ਕਰਦਾ ਰਿਹਾ। ਇਹ ਸੇਮ ਹੀ ਸੇਮ ਹੀ ਸਥਿਤੀ। ਜੇ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚਲੇ ਜਾਵੇ ਨਾ, ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹਨੂੰ ਜੱਫੀਆਂ ਪਾਈ ਜਾਂਦੇ।
ਹੂੰ ਰਿਸਪੈਕਟ।
ਇਹਨਾਂ ਦੇ ਤਾਂ ਹਾਲਾਤ ਇਹ ਨੇ।
ਹਾਂਜੀ। ਹੂੰ ਹੂੰ
ਕਾਂਗਰਸ ਤੋਂ ਚਲੇ ਗਏ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ, ਤੇ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ। ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ, ਜਿਵੇਂ ਤੁਸੀਂ ਗਿੜਗੜਾਉਂਦੇ ਸੀਗੇ, ਤੁਸੀਂ ਤਰਲੇ ਮਿੰਨਤਾਂ ਝੀਸੀ ਕਰਦੇ ਸੀ, ਫਿਰ ਤਾਂ ਮੈਂ ਸੀਗਾ ਪਾਕ ਸਾਫ ਸੱਚਾ ਸੁੱਚਾ ਅਗਲਾ ਭਗਤ। ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਾਤਕਾਰੀ ਵੀ ਆ, ਉਹ ਬਿਜਲੀ ਚੋਰ ਵੀ ਆ, ਉਹ ਟੈਕਸ ਚੋਰ ਵੀ ਆ।
ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ ਅਤੇ ਭਾਜਪਾ ਦੀ ਰਾਜਨੀਤੀ 'ਚ ਉਸ ਸਮੇਂ ਭੂਚਾਲ ਆ ਗਿਆ ਜਦੋਂ ਕਾਂਗਰਸ 'ਚ ਸ਼ਾਮਿਲ ਹੋਣ ਵਾਲੇ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੀ ਇੱਕ ਆਡੀਓ ਰਿਕਾਰਡਿੰਗ ਲੀਕ ਕਰ ਦਿੱਤੀ। ਇਸ ਆਡੀਓ 'ਚ ਬੈਂਸ ਨੇ ਤਾਂ ਕੁਝ ਖਾਸ ਨਹੀਂ ਬੋਲਿਆ, ਪਰ ਬਿੱਟੂ ਵੱਲੋਂ ਕਥਿਤ ਤੌਰ ਤੇ ਭਾਜਪਾ ਤੇ ਕਾਂਗਰਸ ਦੇ ਵੱਡੇ ਨੇਤਾਵਾਂ ਖਿਲਾਫ ਖਾਸੀ ਭੜਾਸ ਕੱਢੀ ਗਈ ਹੈ। ਤੁਹਾਨੂੰ ਇੱਕ ਵਾਰ ਉਹ ਆਡੀਓ ਸੁਣਾ ਦਿੰਦੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ ਕਿ ਆਖਿਰ ਇਹ ਪੂਰਾ ਮਾਮਲਾ ਕੀ ਸੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਿੱਟੂ ਜੀ।
ਸਰ। ਮੈਂ ਤਾਂ ਚਲਾ ਗਿਆ, ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਇਹਨਾਂ ਨੇ ਨਹੀਂ ਹੋਣ ਦੇਣਾ ਕੁਛ,
ਕੱਲ ਤੁਹਾਡਾ ਫੋਨ ਆਇਆ ਜਦ ਹੈਂ
ਇਹਨਾਂ ਨੇ ਨਹੀਂ ਹੋਣ ਦੇਣਾ। ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ, ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਬਈ ਆਪਣੇ ਆਪ।
ਜੀ ਜੀ
ਮੈਂ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਮੈਨੂੰ ਟਿਕਟ ਮਿਲ ਜਾਣ ਦੋ, ਮੈਂ ਚੁੱਪ। ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਵੜਿੰਗ। ਇਹ ਆਸ਼ੂ, ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ।
ਹੂੰ
ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਅਨਾਉਂਸ ਰੌਲਾ ਨਹੀਂ ਪਾਉਣਾ। ਵੀ ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲੈ ਆਉਂਗਾ।
ਬਿਲਕੁਲ ਠੀਕ ਹੈ।
ਇਹ ਤਾਂ ਇਹ ਕਿਤੇ ਜਰਦੇ ਆ। ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕਿ ਉੱਥੇ ਜੀ ਖਹਿਰਾ ਬੈਠਾ, ਉੱਥੇ ਸਿੱਧੂ ਬੈਠਾ, ਉੱਥੇ ਜਦੋਂ ਮੈਂ ਗੱਲਾਂ ਹਜੇ ਤੋਰਦਾ ਹੀ ਸੀ, ਲੈ ਜੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ।
ਵਾਹਿਗੁਰੂ ਜੀ।
ਮਤਲਬ ਇਹ ਤਾਂ ਇਹ ਥੋੜੇ ਉਹ ਕਮਜ਼ੋਰ ਬੰਦੇ ਨੇ। ਉਦਣ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ, ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰਨ ਦਿੰਦੇ, ਕੋਈ ਗੱਲ ਕਰਨ ਨਹੀਂ ਦਿੰਦੇ ਸਾਲੇ ਜਦੋਂ ਮੌਕਾ ਮਿਲਿਆ। ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ,
ਹੂੰ
ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਇਹ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ, ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਭੈਣ ਚੋਦਾਂ ਦੇ ਰਿਹਾ।
ਹੂੰ
ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ, ਤੁਸੀਂ ਮਨ ਬਣਾਓ ਬਸ ਹਜੇ।
ਲੋਕਲ ਹੋ, ਬਾਹਰ ਹੋ ਤੁਸੀਂ ਅੱਜ?
ਨਹੀਂ, ਮੈਂ ਉਰੇ, ਮੈਂ ਲੋਕਲ ਹਾਂ, ਮੈਂ ਲੋਕਲ ਹਾਂ, ਮੈਂ ਆਪਾਂ ਮਿਲ ਲੈਂਦੇ ਹਾਂ।
ਚਲੋ ਮੈਂ ਬਾਅਦ ਦੁਪਹਿਰ ਫਿਰ ਫੋਨ ਕਰਦਾ ਤੁਹਾਨੂੰ ਮੈਂ।
ਹਾਂ, ਇਹ ਇਹ ਨਾ ਭਾਜੀ, ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ, ਪਹਿਲੇ ਦਿਨ ਤੋਂ ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਜਾਖੜ ਕੀ ਕਰਦਾ ਰਿਹਾ।
ਹੂੰ ਜੀ।
ਇਹ ਸੇਮ ਹੀ ਸੇਮ ਹੀ ਸਥਿਤੀ ਕਾਂਗਰਸ ਵਾਲੀ ਇੱਥੇ ਆ।
ਅੱਛਾ, ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ, ਪਤਾ ਨਹੀਂ ਕੀ ਚੱਕਰ ਆ ਸਾਲਾ।
ਤੇ ਡਰਦੇ ਡਰਦੇ ਨੇ ਬਸ, ਹੋਰ ਇਹਨਾਂ ਨੂੰ ਕੀ ਆ।
ਦੱਸੋ ਯਾਰ, ਜੇ ਪਾਰਟੀ ਤਾਕਤਵਰ ਆ, ਸੰਗਠਨ ਤਾਕਤਵਰ ਆ, ਤਾਂ ਸਾਰੇ ਤਾਕਤਵਰ ਆ।
ਆ ਵੀ ਬੈਂਸ ਆ ਗਿਆ, ਉਹ ਹੋ ਹੋ ਸਾਡੀ ਦੁਕਾਨ ਬੰਦ ਹੋ ਜੂ, ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਆਪਣਾ ਰੱਬ ਨੇ ਦੇਣਾ ਆਪਣਾ ਆਪਣਾ ਸਾਰਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਿੱਟੂ ਜੀ, ਮਿਲਣੀ ਮਿਲਣੀ।
ਮੈਂ ਮੈਂ ਤਾਂ ਮੈਂ ਕਈ ਗੱਲਾਂ ਮੈਨੂੰ ਕੀ ਮਾੜਾ ਲੱਗਦਾ ਸੀ, ਇੱਕ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਏ ਜੇ ਇਹਨਾਂ ਨੂੰ ਭਿੜਕ ਪੈ ਗਈ, ਵੀ ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਉਹ ਉਹੀ ਉਹੀ ਸੀਐਮ ਬਣਨ ਨੂੰ ਇੱਥੇ ਜਿਹੜੀ ਆ। ਹੁਣ ਮੈਨੂੰ ਰੋਜ਼ ਦੇਖੋ, ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾਮੰਤਰੀ ਆ ਜਿਹੜਾ ਸ਼੍ਰੀ ਨੱਕੀ ਆ ਉਹ
ਹਾਂ। ਸ੍ਰੀ ਸ੍ਰੀ ਨਿਵਾਸਲੂ।
ਸ਼੍ਰੀ ਨਿਵਾਸਲੂ, ਅੱਜ ਦਾ ਨਹੀਂ, ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੂੰ। ਹੂੰ।
ਅਰੇ ਭਾਈ ਬੈਂਸ ਕੋ ਜੁਆਇਨ ਕਰਵਾਨਾ ਹੈ। ਮੈਂ ਕਿਹਾ ਜੀ ਤੁਸੀਂ ਤਾਂ ਮਹਾਮੰਤਰੀ ਹੋ, ਤੁਹਾਨੂੰ ਉਹ ਨਹੀਂ ਨਹੀਂ ਉਹ ਜਾਖੜ ਹੈ ਨਾ, ਜੋ ਜਾਖੜ ਉਹ।
ਹਾਂ। ਹੂੰ।
ਮੈਂ ਕਿਹਾ ਜੀ ਮੈਨੂੰ ਉਦਣ ਦਾ, ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ, ਹੁਣ ਮੈਂ ਆ ਗਿਆ, ਮੈਂ ਆਪਣੇ ਆਪ ਇਹ ਇਹ ਕੰਮ ਮੇਰੇ ਤੇ ਛੱਡੋ। ਤੁਸੀਂ ਮਹਾਮੰਤਰੀ ਐਡੇ ਐਡੇ ਹੋ ਕੇ ਤੁਸੀਂ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਕਰਦੇ ਕੀ ਹੋ?
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਮੈਂ ਤੁਹਾਨੂੰ ਦੇਖੋ, ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਹੋਇਆ। ਖੈਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ।
ਆ ਚਲੋ ਕੋਈ ਨਹੀਂ।
ਪਰ ਬਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚਲੇ ਜਾਵੇ ਨਾ, ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹਨੂੰ ਜੱਫੀਆਂ ਪਾਈ ਜਾਂਦੇ।
ਹਾਂਜੀ। ਹੂੰ। ਰਿਸਪੈਕਟ।
ਇਹਨਾਂ ਦੇ ਤਾਂ ਹਾਲਾਤ ਇਹ ਨੇ
ਹਾਂਜੀ। ਹੂੰ ਹੂੰ।
ਉੱਥੇ। ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਭਰੋਸਾ ਇੱਕ ਵਾਰ ਜੇ ਟੁੱਟਿਆ, ਇੱਕ ਵਾਰ ਹੋਰ ਕਰਕੇ ਦੇਖੋ,
ਦੁਪਹਿਰੋਂ ਬਾਅਦ ਫਿਰ ਤਿੰਨ ਕੁ ਵਜੇ ਤੋਂ ਬਾਅਦ ਤੁਹਾਨੂੰ ਫੋਨ ਕਰਦਾ, ਆਪਾਂ ਫਿਰ ਕਿਤੇ ਦਸ ਮਿੰਟ ਸੀਕਰੇਟਲੀ ਬੈਠ ਕੇ ਲਾਉਂਦੇ ਹਾਂ।
ਆਪਾਂ ਮਿਲ ਕੇ ਕਰਾਂਗੇ। ਚਲੋ ਛੱਡੋ ਗੱਲ, ਕੱਲੇ ਕੱਲੇ ਹੀ।
ਇਕੱਲੇ, ਹਾਂਜੀ ਬਿਲਕੁਲ ਜੀ।
ਤੇ ਬੈਂਸ ਦੀ ਮੰਨੀਏ ਤਾਂ ਇਹ ਆਡੀਓ ਰਿਕਾਰਡਿੰਗ ਉਹਨਾਂ ਦੇ ਕਾਂਗਰਸ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਅਤੇ ਬਿੱਟੂ ਦੇ ਭਾਜਪਾ ਦਾ ਉਮੀਦਵਾਰ ਬਣਨ ਤੋਂ ਬਾਅਦ ਦੀ ਹੈ। ਬੈਂਸ ਮੁਤਾਬਕ ਉਹਨਾਂ ਦੇ ਕਾਂਗਰਸ 'ਚ ਸ਼ਾਮਿਲ ਹੋਣ ਨੂੰ ਲੈ ਕੇ ਬਿੱਟੂ ਉਹਨਾਂ ਨੂੰ ਬਲਾਤਕਾਰੀ, ਬਿਜਲੀ ਚੋਰ, ਟੈਕਸ ਚੋਰ, ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ ਦੱਸ ਕੇ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਅਤੇ ਉਹਨਾਂ ਦੀ ਪਤਨੀ ਨੂੰ ਨਿਸ਼ਾਨਾ ਬਣਾ ਰਿਹਾ ਹੈ, ਪਰ ਜੇਕਰ ਉਹ ਭਾਜਪਾ 'ਚ ਸ਼ਾਮਿਲ ਹੋ ਜਾਂਦੇ ਤਾਂ ਉਸੇ ਬਿੱਟੂ ਨੇ ਉਹਨਾਂ ਨੂੰ ਪਾਕ ਸਾਫ ਦਾ ਦਰਜਾ ਦੇ ਦੇਣਾ ਸੀ।
ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਬਤੇ 'ਚ ਰਹੇ, ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ, ਬੀਜੇਪੀ ਦੇ ਲੀਡਰ ਨੇ ਫੋਨ ਕਾਲ ਕੀਤੀਆਂ, ਕਾਮਨ ਦੋਸਤਾਂ ਨੇ, ਜਿਹੜੇ ਤੁਹਾਡੇ ਵੀ ਦੋਸਤ ਆ, ਮੇਰੇ ਵੀ ਦੋਸਤ, ਉਹਨਾਂ ਨੇ ਫੋਨ ਕਾਲ ਕੀਤੀਆਂ। ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ। ਅੱਜ ਤੁਸੀਂ ਨਹੀਂ ਟਲੇ, ਨਹੀਂ ਹਟੇ। ਮੈਨੂੰ ਅੱਜ ਦੁੱਖ ਤੇ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ, ਅੱਜ ਮੈਂ ਉਹ ਪਬਲਿਕ ਕਰਨੀ ਹੈ। ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ, ਤੇ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ। ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਢ ਰਹੇ ਹੋ। ਲਿਟਰਲੀ ਮਿੰਨਤਾਂ ਤਰਲਿਆਂ ਵਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰਦੇ। ਸੋ ਮੈਂ ਸਨਿਮਰ ਬੇਨਤੀ ਰਵਨੀਤ ਬਿੱਟੂ ਜੀ ਕਰੂੰਗਾ, ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ, ਜਿਵੇਂ ਤੁਸੀਂ ਗਿੜਗੜਾਉਂਦੇ ਸੀਗੇ, ਤੁਸੀਂ ਤਰਲੇ ਮਿੰਨਤਾਂ ਘੀਸੀ ਕਰਦੇ ਸੀ, ਫਿਰ ਤਾਂ ਮੈਂ ਸੀਗਾ ਪਾਕ ਸਾਫ ਸੱਚਾ ਸੁੱਚਾ ਅਗਲਾ ਭਗਤ। ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਾਤਕਾਰੀ ਵੀ ਆ, ਉਹ ਬਿਜਲੀ ਚੋਰ ਵੀ ਆ, ਉਹ ਟੈਕਸ ਚੋਰ ਵੀ ਆ, ਉਹ ਜ਼ਮੀਨਾਂ ਜਾਇਦਾਦਾਂ ਤੇ ਕਬਜ਼ੇ ਕਰਨ ਵਾਲਾ ਵੀ, ਉਹ ਨਸ਼ਾ ਵੇਚਣ ਵਾਲਾ ਵੀ ਆ।
ਦਰਅਸਲ ਬੀਤੇ ਦਿਨੀ ਰਾਜਾ ਵੜਿੰਗ ਨੇ ਬੈਂਸ ਭਰਾਵਾਂ ਨਾਲ ਮਿਲ ਕੇ ਪਾਰਟੀ ਦਾ ਵਿਜ਼ਨ ਪੇਪਰ ਜਾਰੀ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਮਹਿਲਾ ਸਸ਼ਕਤੀਕਰਨ ਦੀ ਗੱਲ ਆਖੀ, ਜਿਸ ਤੋਂ ਬਾਅਦ ਰਵਨੀਤ ਬਿੱਟੂ ਨੇ ਬੈਂਸ ਭਰਾਵਾਂ ਤੇ ਇਲਜ਼ਾਮ ਲਾਏ ਸੀ ਕਿ ਬੈਂਸ ਭਰਾਵਾਂ ਖਿਲਾਫ ਬਲਾਤਕਾਰ ਸਣੇ ਕੁੱਲ ਅਠਾਈ ਪਰਚੇ ਦਰਜ ਨੇ। ਉਹਨਾਂ ਨੇ ਬੈਂਸ ਭਰਾਵਾਂ ਨੂੰ ਨਾਰੀ ਸ਼ਕਤੀ ਦਾ ਦੁਸ਼ਮਣ ਵੀ ਕਰਾਰ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਬੈਂਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਰਾਜਨੀਤਿਕ ਕਰੀਅਰ ਖਤਮ ਕਰਨ ਲਈ ਉਹਨਾਂ ਖਿਲਾਫ ਬਲਾਤਕਾਰ ਦਾ ਝੂਠਾ ਕੇਸ ਘੜਿਆ ਗਿਆ ਸੀ।
ਤੁਹਾਨੂੰ ਯਾਦ ਹੋਊਗਾ ਦੋਸਤੋ, ਸਰਦਾਰ ਗੁਰਕੀਰਤ ਸਿੰਘ ਤੁਹਾਡੇ ਛੋਟੇ ਭਰਾ ਆ। ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖੁਲਾਸਾ ਚੱਜ ਨਾਲ ਕਰ ਵੀ ਦਈਏ ਅੱਜ। ਸਰਦਾਰ ਗੁਰਕੀਰਤ ਸਿੰਘ ਹੋਰਾਂ ਨੂੰ ਜੱਗ ਜਾਣਦਾ, ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ। ਜਿਹੜੀਆਂ ਗੱਲਾਂ ਅੱਜ ਤੁਸੀਂ ਮੇਰੇ ਮੁਤਲਕ ਬੋਲੀਆਂ, ਤੁਹਾਡਾ ਜੱਗ ਜ਼ਾਹਰ ਸੀਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ, ਖਰਾਬ ਕਰਨ ਲਈ, ਦਾਗਦਾਰ ਕਰਨ ਲਈ ਇੱਕ ਫੈਬਰੀਕੇਸ਼ਨ ਖੜੀ ਕੀਤੀ ਗਈ। ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ, ਦੋਸਤੋ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਔਨ ਰਿਕਾਰਡ ਸਾਰੀਆਂ ਗੱਲਾਂ ਨੇ, ਜੇ ਮੇਰਾ ਉਹਦੇ ਨਾਲ ਕੋਈ ਜਿਸਮਾਨੀ ਤਲਕਾਤ ਹੁੰਦਾ, ਕੋਈ ਵਲਗਰ ਮੈਸੇਜ, ਵਲਗਰ ਨਾ ਸੀ, ਕੋਈ ਇਸ਼ਾਰਾ ਕਰਦਾ, ਡਬਲ ਮੀਨਿੰਗ ਮੈਸੇਜ, ਕੋਈ ਆਡੀਓ, ਕੋਈ ਵੀਡੀਓ, ਕੁਛ ਤਾਂ ਦੱਸੋ ਯਾਰ ਵੀ ਆਹ ਤੇਰਾ ਹੈਗਾ। ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸਨੱਬ ਤੇ ਖਤਮ ਕਿਵੇਂ ਕਰਨਾ। ਤੁਹਾਡਾ ਭਰਾ, ਜਿਹੜੀਆਂ ਗੱਲਾਂ ਤੁਸੀਂ ਮੇਰੇ ਲਈ ਬੋਲ ਰਹੇ ਹੋ, ਅੰਮ੍ਰਿਤਾ ਵੜਿੰਗ ਜੀ ਕਿਵੇਂ ਜਾਓਗੇ ਤੁਸੀਂ, ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ ਦਿੱਤੇ ਸਿਮਰ ਬੈਂਸ ਵਾਸਤੇ। ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲਾਤਕਾਰ ਕਰਨ ਤੋਂ ਬਾਅਦ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ, ਤੁਹਾਡੇ ਘਰੇ ਮਾਂ, ਭੈਣ, ਭੂਆ, ਚਾਚੀ, ਤਾਈ, ਆਂਢ ਗੁਆਂਢ ਦੀਆਂ।
ਤਾਂ ਬੈਂਸ ਦੀ ਇਸ ਆਡੀਓ ਨੇ ਰਵਨੀਤ ਬਿੱਟੂ ਨੂੰ ਕਸੂਤਾ ਘੇਰ ਲਿਆ। ਇੱਕ ਪਾਸੇ ਬਿੱਟੂ ਤੇ ਹੁਣ ਵਿਰੋਧੀ ਹਮਲਾਵਰ ਹੁੰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਆਡੀਓ ਵਿੱਚ ਆਪਣੀ ਹੀ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਖਿਲਾਫ ਬੋਲੇ ਗਏ ਬੋਲ ਸ਼ਾਇਦ ਬਿੱਟੂ ਨੂੰ ਮਹਿੰਗੇ ਪੈ ਸਕਦੇ ਨੇ। ਹਾਲਾਂਕਿ ਇਸ ਆਡੀਓ ਤੇ ਹੁਣ ਭਾਜਪਾ ਦਾ ਕਿਹੋ ਜਿਹਾ ਰੁਖ ਹੋਵੇਗਾ, ਇਹ ਦੇਖਣਾ ਬੇਹੱਦ ਦਿਲਚਸਪ ਹੋਵੇਗਾ। Bureau report, Central Punjab T V.